ਆਓ ਅਸੀਂ ਅੱਖਾਂ ਨੂੰ ਬੰਦ ਕਰਦੇ ਹਾਂ, ਸਿਰਾਂ ਨੂੰ ਝੁਕਾਉਂਦੇ ਹਾਂ, ਦੁਆ ਦੀ ਹਾਲਾਤ ਵਿੱਚ ਜਾਂਦੇ ਹਾਂ। ਖੁਦਾਵੰਦ ਯਿਸੂ ਮਸੀਹ ਨਾਸਰੀ, ਤੇਰਾ ਬੜਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਸੁਨਹਿਰੀ ਸੁੰਦਰ ਸਮੇਂ ਲਈ ਜੋ ਤੂੰ ਸਾਨੂੰ ਦਿੱਤਾ। ਔਰ ਮੇਰੇ ਪਿਤਾ, ਮੈਂ ਦੁਆ ਕਰਦਾ ਇਹਨਾਂ ਤੇਰੀਆਂ ਦੋਵਾਂ ਬੱਚੀਆਂ ਲਈ, ਜਿਨ੍ਹਾਂ ਨੇ ਖੁਦਾਵੰਦ ਅੱਜ ਖੁਦਾਵੰਦ ਫੈਸਲਾ ਕੀਤਾ ਕਿ ਅਸੀਂ ਪਾਪਾਂ ਦੀ ਮਾਫ਼ੀ ਲਈ ਯਿਸੂ ਮਸੀਹ ਨਾਸਰੀ ਦੇ ਨਾਮ 'ਚ ਬਪਤਿਸਮਾ ਲੈਣਾ। ਔਰ ਮੇਰੇ ਪਿਤਾ, ਮੈਂ ਤੇਰੇ ਨਾਮ ਯਿਸੂ ਮਸੀਹ ਵਿੱਚ ਤੇਰੇ ਬੱਚਿਆਂ ਨੂੰ ਖੁਦਾਵੰਦ ਅੱਜ ਤੋਬਾ ਕਰਵਾਈ ਆ। ਔਰ ਮੇਰੇ ਪਿਤਾ, ਮੈਂ ਉਹਨਾਂ ਨੂੰ ਬਪਤਿਸਮਾ ਤੇਰੇ ਵਚਨ ਦੇ ਮੁਤਾਬਕ ਦੇਣਾ ਚਾਹੁੰਦਾ ਹਾਂ। ਇਹ ਖੁਦਾਵੰਦ ਤੇਰੇ ਬੱਚੇ ਅੱਜ ਨਵੀਂ ਸ੍ਰਿਸ਼ਟ ਬਣ ਜਾ ਰਹੇ ਆ, ਇਹਨਾਂ ਨੂੰ ਅਪਾਰ ਕਿਰਪਾ ਦੇ ਖੁਦਾਵੰਦਾ। ਮੈਂ ਤਾਂ ਸਿਰਫ ਪਾਣੀ ਦਾ ਬਪਤਿਸਮਾ ਹੀ ਦੇ ਸਕਦਾ ਹਾਂ, ਪਰ ਪਵਿੱਤਰ ਆਤਮਾ ਦਾ ਬਪਤਿਸਮਾ ਤੇਰੀ ਵੱਲੋਂ ਮਿਲਦਾ ਹੈ ਖੁਦਾਵੰਦ। ਮੇਰੇ ਖੁਦਾਵੰਦ, ਸਾਰੇ ਭੈਣ ਭਰਾਵਾਂ ਨੂੰ ਆਪਣੇ ਹੱਥ 'ਚ ਲੈਣਾ, ਮੇਰੀ ਕਲੀਸਿਆ ਨੂੰ, ਤੇ ਇਹ ਵੀ ਜੋ ਪ੍ਰਭੂ ਜੀ ਪਰਿਵਾਰ ਦੇ ਵਿੱਚ ਖੁਦਾਵੰਦ ਯਿਸੂ ਮਸੀਹ, ਖੁਦਾਵੰਦ ਆਪਣੇ ਘਰਾਂ ਚੋਂ ਨਿਕਲ ਕੇ ਖੁਦਾਵੰਦ ਯਿਸੂ ਮਸੀਹ ਤੇ ਖੁਦਾਵੰਦ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਵੀ ਆਪਣਾ ਜੀਵਨ ਮਸੀਹ ਯਿਸੂ ਨੂੰ ਦੇਣਾ। ਔਰ ਖੁਦਾਵੰਦ ਤੂੰ ਇਹਨਾਂ ਦੇ ਉੱਤੇ ਕਿਰਪਾ ਕਰੀਂ, ਦਇਆ ਕਰੀਂ ਪ੍ਰਭੂ ਜੀ, ਤੇਰਾ ਬੜਾ ਧੰਨਵਾਦ ਹੋਵੇ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।
ਹਾਲੇਲੂਇਆ।
ਸੋ ਅਸੀਂ ਵੇਖਦੇ ਹਾਂ, ਬੱਚਿਓ ਮੇਰੇ ਵੱਲ ਨੂੰ ਧਿਆਨ ਕਰਿਓ ਥੋੜ੍ਹਾ। ਆਪਾਂ ਬਾਈਬਲ ਵਿੱਚ ਇੱਕ ਹਵਾਲਾ ਪੜ੍ਹਨ ਲੱਗੇ ਹਾਂ, ਰਸੂਲਾਂ ਦੇ ਕਰਤੱਬ 2 ਅਧਿਆਏ ਔਰ ਉਹਦਾ 37, 38 ਨੰਬਰ ਵਚਨ ਅਸੀਂ ਪੜ੍ਹਾਂਗੇ। ਜਾਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਸਿੱਧ ਗਏ ਅਤੇ ਪਤਰਸ ਔਰ ਬਾਕੀ ਦੇ ਰਸੂਲਾਂ ਨੂੰ ਕਿਹਾ ਕਿ ਹੇ ਭਾਈਓ, ਅਸੀਂ ਕੀ ਕਰੀਏ? ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੋਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫ਼ੀ ਦੇ ਲਈ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਸੋ ਤੁਹਾਨੂੰ ਬਪਤਿਸਮਾ ਅੱਜ ਜਿਹੜਾ ਦਿੱਤਾ ਜਾ ਰਿਹਾ ਆ, ਇਹ ਪਾਪਾਂ ਦੀ ਮਾਫ਼ੀ ਦਾ ਬਪਤਿਸਮਾ ਹੈ। ਤੇ ਇਹ ਬਪਤਿਸਮਾ ਬਾਈਬਲ ਦੇ ਅਨੁਸਾਰ ਰਸੂਲਾਂ ਦੇ ਕਰਤੱਬ 2 ਅਧਿਆਏ 38 ਆਇਤ ਦੇ ਮੁਤਾਬਕ ਆ, ਔਰ ਇਹ ਪਾਪਾਂ ਦੀ ਮਾਫ਼ੀ ਦਾ ਬਪਤਿਸਮਾ ਹੈ। ਔਰ ਪਹਿਲਾਂ ਵੀ ਸਾਡੀ ਭੈਣ ਜੀ ਦੱਸਦੇ ਆ ਕਿ ਮੈਂ ਬਪਤਿਸਮਾ ਲਿਆ ਸੀ, ਪਰ ਬਾਈਬਲ ਦੇ ਮੁਤਾਬਕ ਅਸੀਂ ਉਹਦੀ ਜਾਂਚ ਕੀਤੀ ਬਪਤਿਸਮੇ ਦੀ, ਪਰ ਉਹ ਬਪਤਿਸਮਾ ਇਹਨਾਂ ਦਾ ਬਾਈਬਲ ਦੇ ਰਿਕਾਰਡ ਦੇ ਵਿੱਚ ਨਹੀਂ ਸੀ ਹੈਗਾ, ਕਿਉਂਕਿ ਅਹੁਦਿਆਂ 'ਚ ਬਪਤਿਸਮਾ ਸੀਗਾ। ਅਹੁਦਿਆਂ 'ਚ ਪਾਪਾਂ ਦੀ ਮਾਫ਼ੀ ਨਹੀਂ ਹੈਗੀ, ਕਿਉਂਕਿ ਪਾਪਾਂ ਦੀ ਮਾਫ਼ੀ ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ ਆ। ਇਸ ਲਈ ਤੁਹਾਨੂੰ ਬਪਤਿਸਮਾ ਹੁਣ ਪਾਪਾਂ ਦੀ ਮਾਫ਼ੀ ਦਾ ਜਿਹੜਾ ਆ, ਭੈਣ ਮੇਰੀ, ਦਿੱਤਾ ਜਾਵੇਗਾ। ਬੱਚੀ, ਤੈਨੂੰ ਵੀ ਯਾਦ ਰੱਖਣਾ, ਜਦ ਵੀ ਤੁਹਾਨੂੰ ਕੋਈ ਪੁੱਛੇ ਵੀ ਤੁਸੀਂ ਕਿੱਦਾਂ ਬਪਤਿਸਮਾ ਲਿਆ, ਉਹਨਾਂ ਨੂੰ ਕਹਿਣਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਪਤਿਸਮਾ। ਤੇ ਕਿਹੜਾ? ਪਾਪਾਂ ਦੀ ਮਾਫ਼ੀ ਦਾ।
ਠੀਕ ਹੈ? ਕੋਈ ਵੀ ਪੁੱਛੇ, ਕਹਿਣਾ ਮੇਰਾ ਬਪਤਿਸਮਾ ਹੋਇਆ ਪਾਪਾਂ ਦੀ ਮਾਫ਼ੀ ਦਾ। ਤੇ ਕਿੱਦਾਂ ਹੋਇਆ? ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਠੀਕ ਹੈ? ਇਹ ਚੇਤੇ ਰੱਖਣਾ। ਤੇ ਪ੍ਰਭੂ ਤੁਹਾਨੂੰ ਬਰਕਤ ਦੇਵੇ। ਬੜੀ ਭਾਗਾਂ ਵਾਲੀ, ਖੁਸ਼ੀ ਵਾਲੀ ਗੱਲ ਆ ਕਿ ਤੁਸੀਂ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਨੂੰ ਦੇਣ ਲਈ ਆਪਣਾ ਮਨ ਬਣਾਇਆ ਔਰ ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬੜੀ ਬਰਕਤ ਦੇਵੇ। ਮੈਂ ਚਾਹੁੰਦਾ ਭਾਈ ਲਵ ਦੇ ਨਾਲ ਇੱਕ ਦੁਆ ਕਰਾਂਗੇ ਔਰ ਸਭ ਅੱਖਾਂ ਨੂੰ ਬੰਦ ਕਰਾਂਗੇ, ਦੁਆ ਕਰਾਂਗੇ ਭਾਈ ਲਵ ਨਾਲ।
ਮਿਹਰਬਾਨ ਸਵਰਗੀ ਪਿਤਾ, ਪ੍ਰਭੂ ਯਿਸੂ ਨਾਸਰੀ, ਤੇਰਾ ਧੰਨਵਾਦ ਕਰਦਾ ਹਾਂ। ਤੇਰੀ ਮਹਿਮਾ, ਤੇਰੀ ਵਡਿਆਈ ਕਰਦਾ ਪ੍ਰਭੂ। ਪ੍ਰਭੂ ਜੀ, ਤੂੰ ਸਾਨੂੰ ਦਿਨ ਬਖਸ਼ਿਆ ਪ੍ਰਭੂ। ਪ੍ਰਭੂ ਯਿਸੂ ਨਾਸਰੀ, ਤੇਰਾ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਦਾ ਪ੍ਰਭੂ, ਇਹਨਾਂ ਭੈਣਾਂ ਵਾਸਤੇ ਪ੍ਰਭੂ, ਜੋ ਕਿ ਪ੍ਰਭੂ ਤੇਰੇ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬਪਤਿਸਮਾ ਲੈਣ ਲਈ ਪ੍ਰਭੂ, ਆਪਣੇ ਦਿਲਾਂ ਨੂੰ ਹਲੀਮ ਕੀਤਾ ਪ੍ਰਭੂ, ਧੰਨਵਾਦ ਕਰਦੇ ਪ੍ਰਭੂ।
ਹਾਲੇਲੂਇਆ। ਹਾਲੇਲੂਇਆ।
ਕਿਉਂਕਿ ਜੋ ਸੱਚਾ ਬਪਤਿਸਮਾ ਵਾ ਪ੍ਰਭੂ, ਉਹ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਹੀ ਹੈ।
ਆਮੀਨ। ਹਾਲੇਲੂਇਆ।
ਤੂੰ ਕਿਰਪਾ ਕਰ, ਰਹਿਮ ਕਰ ਮੇਰੇ ਇਹਨਾਂ ਨੂੰ ਪ੍ਰਭੂ, ਇੱਕ ਨਵਾਂ ਜੀਵਨ ਪ੍ਰਭੂ ਤੂੰ ਬਖਸ਼ਿਆ ਪ੍ਰਭੂ, ਤੇਰਾ ਧੰਨਵਾਦ ਕਰਦਾ। ਕਿਰਪਾ ਕਰ, ਰਹਿਮ ਕਰ ਪ੍ਰਭੂ, ਤੂੰ ਦਇਆ ਕਰ, ਕਿਰਪਾ ਕਰ, ਬੇਨਤੀ ਨੂੰ ਸੁਣ, ਕਬੂਲ ਕਰ, ਯਿਸੂ ਮਸੀਹ ਦੇ ਵਸੀਲੇ।
ਆਮੀਨ।